ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਅਮਰੀਕਾ ਤੋਂ, ਇੰਗਲੈਂਡ ਤੋਂ, ਕੈਨੇਡਾ ਤੋਂ, ਜਰਮਨ ਤੋਂ, ਆਸਟ੍ਰੇਲੀਆ ਤੋਂ, ਹਾਂਗਕਾਂਗ ਤੋਂ ਤਕਰੀਬਨ 40 ਕੁ ਫੋਨ ਆਏ ਸੀ, ਜਿਨ੍ਹਾਂ ਦੇ ਬਿਹਾਫ ਤੇ ਮੈਂ ਅੱਜ ਗੱਲ ਕਰਨੀ ਚਾਹੁੰਦਾ। ਜਿਹੜੇ ਦੀਪ ਸਿੱਧੂ ਦੀ ਸੱਜੀ ਬਾਂਹ ਅਖਵਾਉਂਦੇ ਸੀ ਪਲਵਿੰਦਰ ਸਿੰਘ ਤਲਵਾੜਾ, ਉਹਨੇ ਤਕਰੀਬਨ ਕਹਿ ਲਈਏ 1.5-2 ਮਹੀਨੇ ਹੋਏ ਨੇ ਬਾਦਲਾਂ ਦੇ ਨਾਲ ਨਵੀਂ ਨਵੀਂ ਯਾਰੀ ਪਾਈ ਹੈ। ਸੁਖਬੀਰ ਬਾਦਲ ਦੇ ਨਾਲ ਫੋਟੋਆਂ ਵੀ ਵਾਇਰਲ ਹੋਈਆਂ ਨੇ। ਚਲੋ, ਇਹ ਤਾਂ ਕੋਈ ਵੱਡੀ ਗੱਲ ਨਹੀਂ, ਇਹ ਤਾਂ ਕੋਈ ਵੀ ਜਾ ਸਕਦਾ ਹੈ। ਹਰੇਕ ਬੰਦੇ ਦਾ ਆਪੋ ਆਪਣਾ ਮਨ ਹੈ, ਆਜ਼ਾਦੀ ਹੈ ਹਰੇਕ ਬੰਦੇ ਨੂੰ। ਜਿਵੇਂ ਮੈਨੂੰ ਕਹਿੰਦੇ ਨੇ ਇਹ ਬਾਦਲਾਂ ਦਾ ਚਮਚਾ ਹੈ, ਇਹ ਬੀਜੇਪੀ ਦਾ ਚਮਚਾ ਹੈ, ਬੜਾ ਕੁਝ ਲੋਕ ਕਹਿੰਦੇ ਨੇ, ਉਧਰ ਨਹੀਂ ਮੈਂ ਜਾਣਾ। ਪਰ ਜਿਹੜੀ ਗੱਲ ਕਰਨੀ, ਕਹਿੰਦੇ ਜੀ ਜਿਹੜਾ ਤਲਵਾੜਾ ਹੁਣ ਅਕਾਲੀ ਦਲ ਨੂੰ ਬਚਾਉਣ ਦੀਆਂ ਗੱਲਾਂ ਕਰ ਰਿਹਾ ਹੈ, ਇਹ ਜਦੋਂ ਦੀਪ ਸਿੱਧੂ ਹੁੰਦਾ ਸੀ ਉਦੋਂ ਬਾਦਲਾਂ ਨੂੰ ਗਾਲਾਂ ਕੱਢਦਾ ਹੁੰਦਾ ਸੀ। ਚਲੋ, ਇਹ ਤਾਂ ਮੈਂ ਵੀ ਕੱਢਦਾ, ਇਹ ਵੀ ਗੱਲ ਛੱਡ ਦਿੰਦੇ ਹਾਂ। ਅਸਲ ਗੱਲ ਤੇ ਆਉਂਦੇ ਹਾਂ। ਕਹਿੰਦੇ ਜੀ ਦੀਪ ਸਿੱਧੂ ਦੇ ਨਾਂ ਤੇ ਪਲਵਿੰਦਰ ਸਿੰਘ ਤਲਵਾੜੇ ਨੇ ਪੈਸੇ ਬਹੁਤ ਮੰਗਾਏ ਫੋਰਨ ਕੰਟਰੀ ਤੋਂ। ਅੱਛਾ, ਇਹ ਉਹ ਫੋਨ ਵਾਲਿਆਂ ਦੀ ਗੱਲ ਤਾਂ ਵੱਖਰੀ ਹੈ, ਪਰ ਇੱਕ ਸੱਜਣ ਨੇ ਜਦੋਂ ਇਹ ਜੇਲ੍ਹ ਵਿੱਚ ਗਿਆ ਸੀ, ਮੈਂ ਕੱਲ੍ਹ ਆਪਣੀ ਫੋਨ ਲਿਸਟ ਦੇ ਵਿੱਚ ਦੇਖਿਆ, ਮੈਨੂੰ ਵੀ ਫੋਨ ਕੀਤਾ ਹੋਇਆ ਸੀ, ਉਹਦੇ ਮੇਰੇ ਕੋਲੇ ਮੈਸੇਜ ਵਗੈਰਾ ਹਲੇ ਪਏ ਹੈ। ਇਹ ਜੇਲ੍ਹ ਚਲਾ ਗਿਆ ਸੀ, ਇਹਦਾ ਨਿੱਜੀ ਕੋਈ ਮਸਲਾ ਸੀ ਤੇ ਇਹਦੇ ਹੱਕ ਵਿੱਚ ਮੈਂ ਇੱਕ ਵੀਡੀਓ ਵੀ ਪਾਈ ਸੀ। ਤੇ ਉਹ ਸੱਜਣ ਨੇ ਮੈਨੂੰ ਵੀ ਫੋਨ ਕਰਕੇ ਕਿਹਾ ਸੀ ਕਿ ਤਲਵਾੜਾ ਸਾਹਿਬ ਦੀ ਆਪਾਂ ਹੈਲਪ ਕਰਨੀ ਆ, 10 ਲੱਖ ਰੁਪਇਆ ਦੇਣਾ। ਪਤਾ ਨਹੀਂ ਦਿੱਤਾ ਸੀ, ਨਹੀਂ ਦਿੱਤਾ ਸੀ, ਮੈਂ ਇਹਦਾ ਨਹੀਂ ਕੋਈ ਗਵਾਹੀ ਭਰਨੀ, ਪਰ ਫੋਨ ਮੈਨੂੰ ਆਇਆ ਸੀ। ਹੁਣ ਸਵਾਲ ਇਹ ਹੈ ਵੀ ਇਹ ਜਿਹੜੇ ਬੰਦੇ ਨੇ, ਕੀ ਇਹ ਜਿਵੇਂ ਦੀਪ ਸਿੱਧੂ ਹੋਇਆ, ਅਵਤਾਰ ਖੰਡਾ ਹੋਇਆ, ਗੁਰਪ੍ਰੀਤ ਹਰੀਨੌ ਹੋਇਆ, ਇਹ ਪਹਿਲਾਂ ਬੰਦੇ ਮਰਵਾਉਂਦੇ ਨੇ। ਹੁਣ ਸ਼ੱਕ ਦੀ ਸੂਈ ਤਾਂ ਇਹੀ ਜਾਊਗੀ ਨਾ ਵੀ ਜਿਹੜਾ ਅੱਜ ਬਾਦਲਾਂ ਨਾਲ ਫਿਰਦਾ ਹੈ ਪਲਵਿੰਦਰ ਸਿੰਘ ਤਲਵਾੜਾ, ਹੋ ਸਕਦਾ ਹੈ ਇਹ ਦੀਪ ਸਿੱਧੂ ਨੂੰ ਮਰਵਾਉਣ ਵਾਲਾ ਵੀ ਹੋਵੇ, ਕੋਈ ਵੱਡੀ ਗੱਲ ਨਹੀਂ।
ਹਾਲਾਂਕਿ ਮੈਂ ਕਦੇ ਨਹੀਂ ਇਹ ਕਹਿੰਦਾ ਕਿ ਦੀਪ ਸਿੱਧੂ ਦਾ ਕਿਸੇ ਨੇ ਕਤਲ ਕੀਤਾ, ਉਹਦਾ ਐਕਸੀਡੈਂਟ ਹੋਇਆ ਸੀਗਾ ਔਰ ਉਹਨੂੰ ਵੀ ਸਾਡੀ ਕੌਮ ਦੇ ਸਿਰ ਤੇ ਸ਼ਹੀਦ ਬਣਾ ਕੇ ਮੜ੍ਹ ਦਿੱਤਾ ਗਿਆ, ਕੌਮੀ ਸ਼ਹੀਦ ਬਣਾ ਦਿੱਤਾ ਗਿਆ। ਜਨਾਨੀ ਵਾਸ ਇੱਕ ਮੈਂ ਤਾਂ ਤੱਕ ਵੀ ਕਿਹਾ ਰਹੂਗਾ ਵੀ ਉਹ, ਕਿਉਂਕਿ ਜਿਹੜੇ ਉਹ ਫਰਾਡ ਬੰਬੇ ਦੇ ਵਿੱਚ ਕਰਕੇ ਆਏ ਨੇ ਸਨੀ ਦਿਓਲ ਦੇ ਨਾਲ ਮਿਲ ਕੇ ਕਰੋੜਾਂ ਰੁਪਈਆਂ ਦੇ, ਉਹ ਜੱਗ ਜ਼ਾਹਰ ਨੇ। ਪਰ ਮੈਂ ਗੱਲ ਤਲਵਾੜੇ ਦੀ ਕਰ ਰਿਹਾ ਅੱਜ। ਬੜੀਆਂ ਇੰਟਰਵਿਊ ਆ ਰਹੀਆਂ ਨੇ, ਕਹਿੰਦਾ ਜੋ ਦੀਪ ਸਿੱਧੂ ਨੇ ਕਿਹਾ ਅਸੀਂ ਉਹ ਕੀਤਾ, ਉਹਦੇ ਤੇ ਪਹਿਰਾ ਦੇ ਰਹੇ ਹਾਂ। ਔਰ ਸਭ ਤੋਂ ਵੱਧ ਇਹ ਬੰਦੇ ਨੇ ਬਾਦਲਾਂ ਨੂੰ ਗਾਲਾਂ ਕੱਢੀਆਂ, ਬਾਦਲਾਂ ਨੂੰ ਨਿੰਦਿਆ। ਪਰ ਮੈਂ ਗੱਲ ਦੀਪ ਸਿੱਧੂ ਦੇ ਨਾਂ ਤੇ ਜਿਹੜਾ ਇਹ ਬੰਦੇ ਨੇ ਪੈਸਾ ਲਿਆ ਉਹਦੀ ਗੱਲ ਕਰ ਰਿਹਾ। ਔਰ ਇਹਦੇ ਨਾਲ ਦੇ ਸਾਥੀ ਇਹ ਸਭ ਕੁਝ ਦੱਸ ਰਹੇ ਨੇ। ਮੇਰਾ ਕੋਈ ਮਕਸਦ ਇਹ ਨਹੀਂ ਹੈਗਾ ਕਿ ਪੈਸਾ ਲਵੇ ਨਾ ਲਵੇ, ਅਸੀਂ ਕਿਹੜਾ ਕਿਸੇ ਨੂੰ ਦੇਣਾ ਪੈਸਾ। ਜਿੱਧਰ ਮਰਦਾ ਕੋਈ ਮਰੇ, ਦੇਣ ਵਾਲੇ ਮਰਨ, ਲੈਣ ਵਾਲੇ ਮਰਨ, ਅਸੀਂ ਕੀ ਲੈਣਾ ਕਿਸੇ ਤੋਂ। ਮੈਂ ਤਾਂ ਜੇ ਕਿਤੇ ਕਿਸੇ ਤੋਂ ਹੈਲਪ ਮੰਗੀ ਹੈ ਤਾਂ ਆਪਣਾ ਜਿਹੜਾ ਕੋਈ ਨਿੱਜੀ ਦੋਸਤ ਸੀਗਾ ਫੋਰਨ ਕੰਟਰੀ ਵਿੱਚ ਉਹਨੂੰ ਕਿਹਾ। ਮੈਂ ਤਾਂ ਕਿਤੇ ਕਿਸੇ ਨੂੰ ਰਿਕੁਐਸਟ ਕੀਤੀ ਨਹੀਂ ਅੱਜ ਤੱਕ, ਕੋਈ ਵੀਡੀਓ ਨਹੀਂ ਪਾਈ ਵੀ ਸਾਨੂੰ ਪੈਸਾ ਚਾਹੀਦਾ, ਨਾ ਅਸੀਂ ਮੰਗੀ। ਸਾਡਾ ਬੇੜਾ ਪੂਰਾ ਹੋ ਹੀ ਜਾਂਦਾ। ਬਥੇਰੇ ਸੱਜਣ ਮੇਰੀ ਹੈਲਪ ਕਰਦੇ ਨੇ, ਪਰ ਉਹ ਨਿੱਜੀ ਨੇ, ਕੋਈ ਪਬਲਿਕ ਤੌਰ ਤੇ ਨਹੀਂ ਅਸੀਂ ਕਿਸੇ ਨੂੰ ਕਿਹਾ, ਜੋ ਮਰਜ਼ੀ ਕਰਨ। ਮੈਂ ਗੱਲ ਇਹ ਕਰਨੀ ਚਾਹੁੰਦਾ ਵੀ ਇਹ ਲੋਕ ਕੌਮ ਦੇ ਨਾਂ ਤੇ ਕਿਹੋ ਜਿਹਾ ਪਖੰਡ ਕਰਦੇ ਆ। ਹੁਣ ਜਿਹੜੇ ਬੰਦੇ ਨੇ ਫੋਨ ਕੀਤੇ ਉਹ ਕਹਿੰਦੇ ਜੀ ਕਿਸੇ ਨੇ ਲੱਖ, ਕਿਸੇ ਨੇ 2 ਲੱਖ, ਕਿਸੇ ਨੇ 5 ਲੱਖ ਰੁਪਈਆ ਦੀਪ ਸਿੱਧੂ ਦੇ ਨਾਂ ਤੇ ਪਲਵਿੰਦਰ ਤਲਵਾੜੇ ਨੂੰ ਭੇਜਿਆ ਹੋਇਆ। ਹਾਲਾਂਕਿ ਇਹਦਾ ਮੁੰਡਾ ਸ਼ਾਇਦ ਆਸਟ੍ਰੇਲੀਆ ਰਹਿੰਦਾ ਮੈਨੂੰ ਲੱਗਦਾ, ਇਹਦੇ ਕੋਲੇ ਜ਼ਮੀਨ ਵੀ ਹੈਗੀ ਹੈ, ਕੋਈ ਨੰਗ ਮਲੰਗ ਨਹੀਂ, ਸਰਦਾ ਵਰਦਾ ਘਰੋਂ। ਪਰ ਇਹਨਾਂ ਲੋਕਾਂ ਦਾ ਕੋਈ ਇਹ ਮਕਸਦ ਨਹੀਂ ਕਿ ਅਸੀਂ ਪੰਜਾਬ ਨੂੰ ਬਚਾਉਣਾ, ਅਸੀਂ ਕੌਮ ਨੂੰ ਬਚਾਉਣਾ। ਇਹਨਾਂ ਦਾ ਮਕਸਦ ਕੇਵਲ ਵਪਾਰ ਹੁੰਦਾ ਵੀ ਹੁਣ ਕਿਹੜਾ ਬੰਦਾ ਮਸ਼ਹੂਰ ਹੈਗਾ, ਕਿਹਦੇ ਪਿੱਛੇ ਜ਼ਿਆਦਾ ਭੇਡਾਂ ਲੱਗੀਆਂ ਹੋਈਆਂ ਤੇ ਉਹ ਭੇਡਾਂ ਦੀ ਉੱਨ ਕਿੱਦਾਂ ਲਾਹੀ ਜਾਵੇ। ਇਹਨਾਂ ਦਾ ਮਕਸਦ ਇਹ ਹੁੰਦਾ। ਮੈਂ ਤੇ ਇੱਕ ਬੇਨਤੀ ਕਰ ਰਿਹਾ ਜਿਹੜੇ ਪੰਜਾਬ ਦੇ ਲੋਕ ਨੇ, ਪੰਜਾਬ ਨੂੰ ਬਚਾਉਣ ਦਾ ਜੇ ਕੋਈ ਤਰੀਕਾ ਹੈ ਨਾ ਬਸ ਇੰਨਾ ਕੁ ਸੋਚ ਲਿਆ ਕਰੋ ਵੀ ਤੁਹਾਡੇ ਹਲਕੇ ਦਾ ਤੁਹਾਨੂੰ ਕਿਹੜਾ ਬੰਦਾ ਵਧੀਆ ਲੱਗਦਾ ਵੀ ਇਹ ਬੰਦਾ ਗੱਲ ਕਰਦਾ, ਇਹਦੇ ਕੋਲੇ ਕੋਈ ਇਹਦਾ ਕਿਰਦਾਰ ਹੈ, ਦਮ ਹੈ, ਜੁਰਤ ਹੈ ਗੱਲ ਕਰਨ ਦੀ, ਉਸ ਬੰਦੇ ਨੂੰ ਜਿਤਾ ਦਿਆ ਕਰੋ, ਉਹ ਕਿਸੇ ਵੀ ਪਾਰਟੀ ਦਾ ਹੋਵੇ। ਜਦੋਂ ਤੁਸੀਂ ਭੇਡਾਂ ਦੀ ਤਰ੍ਹਾਂ ਪਿੱਛੇ ਲੱਗਦੇ ਹੋ, ਝੁਕਦੇ ਪਲੜੇ ਵੱਲ ਜਾਂਦੇ ਹੋ, ਲਾਲਾ ਲਾਲਾ ਕਰਕੇ ਕੌਮ ਦਾ ਜਰਨੈਲ ਬਣਾ ਕੇ ਪੇਸ਼ ਕਰ ਦਿੰਦੇ ਹੋ, ਯੂਥ ਦਾ ਆਈਕੋਨ ਬਣਾ ਦਿੰਦੇ ਹੋ, ਜਿਵੇਂ ਸਿੱਧੂ ਨੂੰ ਬਣਾਤਾ ਸੀ, ਇਹ ਸਾਡੇ ਲਈ ਗਲਤ ਹੋ ਜਾਂਦਾ। ਹੁਣ ਇਹ ਤਲਵਾੜੇ ਦੀਆਂ ਇੰਟਰਵਿਊ ਇੱਕ ਅੱਧੀ ਰੋਜ਼ ਦੇਖਦੇ ਹਾਂ, ਕਿੱਡੀਆਂ ਕਿੱਡੀਆਂ ਫੜਾਂ ਮਾਰਦੇ। ਕਹਿੰਦਾ ਅਸੀਂ ਅਕਾਲੀ ਦਲ ਨੂੰ ਬਚਾਉਣਾ, ਸੁਖਬੀਰ ਨੂੰ ਥੋੜ੍ਹੀ ਬਚਾਉਣਾ। ਤੇ 2 ਕੁ ਸਾਲ ਪਹਿਲਾਂ ਬਾਦਲਾਂ ਨੇ ਬੇੜਾ ਗਰਕ ਕਰਤਾ ਜੀ, ਬਾਦਲ ਲੁੱਟ ਕੇ ਖਾ ਗਏ ਜੀ, ਇਦਾਂ ਹੁੰਦਾ ਸੀ। ਉਹ ਜਿਵੇਂ ਦੀਪ ਸਿੱਧੂ ਨੇ ਡਰਾਮਾ ਕੀਤਾ ਸੀ ਕਿ ਇੱਕ ਹੱਥ ਵਿੱਚ ਸ੍ਰੀ ਸਾਹਿਬ ਫੜ ਲਈ, ਇੱਕ ਹੱਥ ਵਿੱਚ ਝਾੜੂ ਫੜ ਲਿਆ, ਤੇ ਉਹ ਲੋਕ ਅੱਜ ਵੀ ਭੇਡਾਂ ਹਟਦੀਆਂ ਨਹੀਂ, ਅੱਗੇ ਝਾੜੂ ਵਾਲਿਆਂ ਨੂੰ ਕਿਹਾ ਸੀ। ਜਾਣੀ ਕਿ ਇਹ ਸਭ ਕੁਝ ਸਾਡੀਆਂ ਅੱਖਾਂ ਸਾਹਮਣੇ ਹੋ ਰਿਹਾ। ਮੈਂ ਗੱਲ ਸਿਰਫ ਤਲਵਾੜੇ ਦੀ ਕੀਤੀ ਹੈ। ਜਿਹੜੇ ਮੈਨੂੰ ਫੋਨ ਆਏ ਸੀ ਉਹ ਸੱਜਣ ਨੋਟ ਕਰ ਲੈਣ ਵੀ ਤੁਹਾਡੇ ਕਹਿਣ ਤੇ ਇਹ ਗੱਲ ਮੈਂ ਬੋਲੀ ਹੈ। ਤੁਸੀਂ ਕਹਿੰਦੇ ਵੀ ਅਸੀਂ ਪੈਸੇ ਭੇਜੇ, ਕੱਲ੍ਹ ਨੂੰ ਜੇ ਕੋਈ ਬੰਦਾ ਮੈਨੂੰ ਪੁੱਛੇ ਤਾਂ ਤੁਹਾਨੂੰ ਸਬੂਤ ਦੇਣੇ ਪੈਣੇ ਆ, ਔਰ ਜੇ ਨਹੀਂ ਦਿਓਗੇ ਮੈਂ ਤੁਹਾਡੇ ਜਿਹੜੇ ਫੋਨ ਨੇ ਉਹ ਪਬਲਿਕ ਕਰ ਦੂੰ ਵੀ ਆਹ ਬੰਦੇ ਨੇ ਫੋਨ ਕੀਤਾ ਜੀ, ਇਸ ਵਕਤ ਮੈਨੂੰ ਫੋਨ ਆਇਆ ਜੀ, ਆਹ ਸੁਣ ਲਓ, ਤੇ ਫੇਰ ਨਾ ਕਿਹੋ। ਹਾਲਾਂਕਿ ਮੈਨੂੰ ਪਤਾ ਵੀ ਜਿਨ੍ਹਾਂ ਨੇ ਫੋਨ ਕੀਤਾ ਉਹ ਸੱਚੇ ਨੇ, ਕਿਉਂਕਿ ਜਿਨ੍ਹਾਂ ਬੰਦਿਆਂ ਨੇ ਮੈਨੂੰ ਕਿਹਾ ਸੀ ਵੀ ਤਲਵਾੜੇ ਦਾ ਨੰਬਰ ਚਾਹੀਦਾ, ਅਸੀਂ ਪੈਸੇ ਭੇਜਣੇ ਨੇ, ਉਹ ਵੀ ਸੱਚ ਹੀ ਹੈ ਗੱਲ। ਆਹ ਕਰਤੂਤ ਹੈ ਇਹਨਾਂ ਲੋਕਾਂ ਦੀ। ਮਤਲਬ ਦੀਪ ਸਿੱਧੂ ਨੂੰ ਇਹ ਉਭਾਰਨ ਵਾਲਾ ਬੰਦਾ ਵੀ ਹੈ। ਇਹ ਕਰਤੂਤ ਹੈ ਇਹਨਾਂ ਲੋਕਾਂ ਦੀ। ਤੇ ਹੁਣ ਇਹਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਹੋਇਆ ਕਿ ਸੁਖਬੀਰ ਬਾਦਲ ਬਹੁਤ ਚੰਗਾ ਬੰਦਾ ਹੈ। ਹਾਲਾਂਕਿ ਮੈਂ ਸੁਖਬੀਰ ਨੂੰ ਇਹ ਨਹੀਂ ਕਹਿੰਦਾ ਵੀ ਮਾੜਾ ਜਾਂ ਚੰਗਾ, ਤੇ ਪਰ ਜ਼ੋਰ ਲੱਗਾ ਹੋਇਆ ਵੀ ਅਸੀਂ ਹੁਣ ਅਕਾਲੀ ਦਲ ਨੂੰ ਬਚਾਉਣਾ ਹੈ। ਪਹਿਲਾਂ ਦੀਪ ਸਿੱਧੂ ਦੇ ਨਾਲ ਰਲ ਕੇ ਖਾਲਿਸਤਾਨ ਬਣਾਤਾ ਇਹਨਾਂ ਨੇ, ਤੇ ਹੁਣ ਸੁਖਬੀਰ ਬਾਦਲ ਨੂੰ ਮੁੱਖ ਮੰਤਰੀ ਬਣਾਉਣ ਤੇ ਲੱਗੇ ਹੋਏ, ਅਕਾਲੀ ਦਲ ਨੂੰ ਬਚਾਉਣ ਤੇ ਲੱਗੇ ਹੋਏ। ਕੌਣ? ਪਲਵਿੰਦਰ ਸਿੰਘ ਤਲਵਾੜੇ ਵਰਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।